ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਤੁਹਾਡੇ ਲਾਈਕ ਕਮੈਂਟ ਕਰਨ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਆਪਣੀ ਅੱਜ ਦੀ ਕਹਾਣੀ ਕਿ ਇੱਕ ਬੇਟਾ ਜਦੋਂ ਚੰਗਾ ਕਮਾਉਣ ਲੱਗ ਜਾਂਦਾ, ਵਧੀਆ ਨੌਕਰੀ ਤੇ ਲੱਗ ਜਾਂਦਾ, ਤਾਂ ਉਹਨੂੰ ਆਪਣੀ ਮਾਂ ਦੀ ਹਰ ਗੱਲ ਫਾਲਤੂ ਲੱਗਣ ਲੱਗ ਜਾਂਦੀ ਆ। ਜਦੋਂ ਉਹਦੀ ਮਾਂ ਉਹਨੂੰ ਯਾਦ ਕਰਦੀ ਆ, ਫੋਨ ਕਰਦੀ ਆ, ਤਾਂ ਉਹਨੂੰ ਖਿਝ ਕੇ ਪੈਂਦਾ। ਤੇ ਜੇ ਉਹਦੀ ਮਾਂ ਉਹਨੂੰ ਕਹਿੰਦੀ ਆ ਕਿ ਪੁੱਤਰ, ਮੈਂ ਤੈਨੂੰ ਛੋਟੇ ਹੁੰਦੇ ਨੂੰ ਆਪਣਾ ਦੁੱਧ ਪਿਲਾਇਆ, ਦੁੱਧ ਪਿਲਾ ਕੇ ਵੱਡਾ ਕੀਤਾ, ਮੈਨੂੰ ਤੇਰੇ ਨਾਲ ਮੋਹ ਆ, ਤਾਂ ਇੱਕ ਦਿਨ ਗੁੱਸੇ 'ਚ ਆ ਕੇ ਉਹਦਾ ਪੁੱਤਰ ਉਹਨੂੰ ਕਹਿੰਦਾ ਕਿ ਮੈਂ ਇੰਨੇ ਜੋਗਾ ਹੋ ਗਿਆ ਕਿ ਮੈਂ ਤੇਰੇ ਦੁੱਧ ਦਾ ਕਰਜ਼ ਉਤਾਰ ਸਕਦਾ, ਦੱਸ ਮੈਨੂੰ ਕੀ ਕਰਨਾ ਹੋਊ? ਤਾਂ ਉਸਦੀ ਮਾਂ ਉਹਨੂੰ ਤਿੰਨ ਗੱਲਾਂ ਕਹਿੰਦੀ ਆ ਕਿ ਤੂੰ ਆਹ ਤਿੰਨ ਕੰਮ ਕਰ ਲਾ ਤੇ ਮੈਂ ਸਮਝ ਕਿ ਤੂੰ ਮੇਰੇ ਦੁੱਧ ਦਾ ਕਰਜ਼ ਉਤਾਰ ਦਿੱਤਾ। ਕੀ ਹੋਇਆ ਅੱਗੇ ਇਸ ਕਹਾਣੀ ਦੇ ਵਿੱਚ? ਕੀ ਇੱਕ ਪੁੱਤਰ ਆਪਣੀ ਮਾਂ ਦੇ ਦੁੱਧ ਦਾ ਕਰਜ਼ ਉਤਾਰਨ ਵਿੱਚ ਸਫਲ ਹੋਇਆ? ਕੀ ਸੀ ਉਹ ਸ਼ਰਤਾਂ ਜੋ ਮਾਂ ਨੇ ਰੱਖੀਆਂ ਸੀ? ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਪਾਂ ਥੋੜ੍ਹਾ ਪਿੱਛੇ ਚੱਲਦੇ ਹਾਂ। ਜਦੋਂ ਰਾਘਵ 6 ਮਹੀਨੇ ਦਾ ਸੀ ਤਾਂ ਉਸਦੇ ਪਾਪਾ ਦੀ ਮੌਤ ਹੋ ਗਈ ਸੀ। ਰਾਘਵ ਦੀ ਮਾਂ ਰਮਾ ਦੇਵੀ ਪਿੰਡ ਦੇ ਵਿੱਚ ਰਹਿੰਦੀ ਆ। ਉਹਦੇ ਪਤੀ ਕੋਲ ਥੋੜ੍ਹੀ ਬਹੁਤੀ ਜ਼ਮੀਨ ਹੁੰਦੀ ਆ, ਜਿਸ ਤੇ ਉਹ ਪਰਿਵਾਰ ਆਪਣਾ ਗੁਜ਼ਾਰਾ ਕਰ ਰਿਹਾ ਹੁੰਦਾ। ਪਰ ਜਦੋਂ ਰਮਾ ਦੇਵੀ ਦੇ ਪਤੀ ਮੋਹਨ ਲਾਲ ਦੀ ਮੌਤ ਹੋਈ ਤਾਂ ਰਮਾ ਦੇਵੀ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਛੋਟੀ ਉਮਰ ਦਾ ਇੱਕ ਬੱਚਾ ਜਿਹਦੀ ਜ਼ਿੰਮੇਵਾਰੀ ਉਹਦੇ ਤੇ ਸੀ ਤੇ ਉਹ ਖੁਦ ਮੁਟਿਆਰ ਜਵਾਨ ਸੀ। ਇੱਕ ਮੁਟਿਆਰ ਜਵਾਨ ਔਰਤ ਲਈ ਇਕੱਲੇ ਰਹਿਣਾ ਬਹੁਤ ਔਖਾ ਹੁੰਦਾ। ਜਦੋਂ ਮੋਹਨ ਲਾਲ ਦੀਆਂ ਸਾਰੀਆਂ ਅੰਤਮ ਰਸਮਾਂ ਹੋ ਗਈਆਂ ਤਾਂ ਰਮਾ ਦੇਵੀ ਦੇ ਪੇਕੇ ਸੀ ਜੋ, ਉਹ ਕਹਿੰਦੇ ਕਿ ਤੂੰ ਰਾਘਵ ਨੂੰ ਇਹਦੇ ਦਾਦਾ ਦਾਦੀ ਕੋਲ ਛੱਡ ਦੇ ਤੇ ਤੂੰ ਸਾਡੇ ਨਾਲ ਚੱਲ, ਕਿਉਂਕਿ ਤੇਰੀ ਉਮਰ ਹਜੇ ਸਿਰਫ 24-25 ਸਾਲ ਦੀ ਆ ਤੇ ਤੂੰ ਇੰਨੀ ਵੱਡੀ ਉਮਰ ਇਕੱਲੀ ਕਿਵੇਂ ਕੱਢੇਂਗੀ? ਇਸ ਸਮਾਜ ਦੇ ਵਿੱਚ ਇਕੱਲੀ ਔਰਤ ਨੂੰ ਰਹਿਣਾ ਬਹੁਤ ਔਖਾ ਹੁੰਦਾ। ਪਰ ਰਮਾ ਦੇਵੀ ਕਹਿੰਦੀ ਕਿ ਨਹੀਂ, ਮੈਂ ਆਪਣਾ ਘਰ ਵਸਾ ਲੂੰਗੀ, ਪਰ ਮੇਰੇ ਪੁੱਤਰ ਨੂੰ ਮਾਂ ਨਹੀਂ ਮਿਲਣੀ। ਇਹਦਾ ਪਿਓ ਚਲਿਆ ਗਿਆ, ਇਸ ਦੁਨੀਆ ਤੋਂ ਚਲਿਆ ਗਿਆ, ਨਾ ਇਹਦੇ ਪਿਓ ਦਾ ਕਸੂਰ ਨਾ ਇਹਦਾ ਕਸੂਰ, ਪਰ ਮੈਂ ਜਿਉਂਦੇ ਜੀ ਮਰ ਜਾਵਾਂ? ਮੈਂ ਨਹੀਂ ਜਾਣਾ ਤੁਹਾਡੇ ਨਾਲ, ਮੈਂ ਤਾਂ ਆਪਣੇ ਪੁੱਤਰ ਦੇ ਨਾਲ ਰਹਿਣਾ। ਉਹਨਾਂ ਨੇ ਕਿਹਾ ਕਿ ਇਹ ਹੁਣ ਕਹਿੰਦੀ ਆ ਤੂੰ ਗੱਲਾਂ, ਬਾਅਦ ਦੇ ਵਿੱਚ ਤੈਨੂੰ ਔਖਾ ਹੋਊ। ਉਹ ਕਹਿੰਦੀ ਜੋ ਵੀ ਔਖ ਹੋਊ, ਮੁਸੀਬਤ ਹੋਊ, ਮੈਂ ਝੱਲ ਲਵਾਂਗੀ, ਪਰ ਮੈਂ ਆਪਣੇ ਦਿਲ ਦੇ ਟੁਕੜੇ ਨੂੰ ਆਪਣੇ ਤੋਂ ਅਲੱਗ ਨਹੀਂ ਕਰਾਂਗੀ।
ਸਾਰੇ ਰਿਸ਼ਤੇਦਾਰਾਂ ਨੇ ਜ਼ੋਰ ਲਾਇਆ, ਪਰ ਰਮਾ ਦੇਵੀ ਆਪਣੀ ਗੱਲ ਤੇ ਅੜੀ ਰਹੀ। ਚਲੋ ਫਿਰ ਉਹਦੇ ਜੋ ਪੇਕੇ ਹੁੰਦੇ ਆ, ਉਹ ਵੀ ਉਹਨੂੰ ਜ਼ਿਆਦਾ ਪਰੇਸ਼ਾਨ ਜਾਂ ਜ਼ਿਆਦਾ ਮਜਬੂਰ ਨਹੀਂ ਕਰਦੇ। ਰਮਾ ਦੇਵੀ ਪਿੰਡ ਦੇ ਵਿੱਚ ਰਹਿ ਰਹੀ ਹੁੰਦੀ ਆ। ਅੱਜ ਹੋਰ ਸਵੇਰੇ ਹੋਰ ਉਹ ਆਪਣੇ ਪਤੀ ਦੇ ਵਿਛੋੜੇ ਦੇ ਸਦਮੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੀ ਆ। ਇੱਕ ਔਰਤ ਆਪਣੇ ਪਤੀ ਨੂੰ ਕਦੇ ਵੀ ਨਹੀਂ ਭੁੱਲ ਸਕਦੀ, ਪਰ ਪੁੱਤਰ ਦੀ ਜ਼ਿੰਮੇਵਾਰੀ ਕਰਕੇ ਉਹ ਆਪਣੇ ਮਨ ਨੂੰ ਪੱਥਰ ਬਣਾ ਲੈਂਦੀ ਆ ਤੇ ਉਹ ਸੋਚਦੀ ਆ ਕਿ ਮੈਂ ਆਪਣੇ ਪੁੱਤਰ ਲਈ ਕਰਨਾ, ਮੈਨੂੰ ਕੰਮ ਕਰਨਾ ਪਊਗਾ, ਫਿਰ ਮੈਂ ਆਪਣੇ ਪੁੱਤਰ ਨੂੰ ਚੰਗੀ ਜ਼ਿੰਦਗੀ ਦੇਵਾਂਗੀ। ਜੋ ਜ਼ਮੀਨ ਹੁੰਦੀ ਆ, ਉਹ ਠੇਕੇ ਹਿੱਸੇ ਤੇ ਦੇ ਦਿੰਦੀ ਆ ਤੇ ਆਪ ਸਿਲਾਈ ਦਾ ਕੰਮ ਕਰਨ ਲੱਗ ਜਾਂਦੀ ਆ। ਪਿੰਡਾਂ ਦੇ ਵਿੱਚ ਅਕਸਰ ਔਰਤਾਂ ਸਿਲਾਈ ਦਾ ਕੰਮ ਕਰਦੀਆਂ ਤੇ ਜਿਹੜਾ ਵਧੀਆ ਮਿਹਨਤੀ ਕੰਮ ਹੁੰਦਾ, ਮੁਨਾਫਾ ਵੀ ਦਿੰਦਾ ਤੇ ਘਰ ਦੇ ਵਿੱਚ ਬੈਠ ਕੇ ਕੰਮ ਹੋ ਜਾਂਦਾ। ਰਮਾ ਦੇਵੀ ਲੋਕਾਂ ਦੇ ਕੱਪੜੇ ਸਿਲਾਈ ਕਰਦੀ ਆ, ਆਪਣੇ ਪੁੱਤਰ ਨੂੰ ਪਾਲਦੀ ਆ। ਚਲੋ ਰਾਘਵ ਆ ਜਿਹੜਾ ਵੱਡਾ ਹੋ ਜਾਂਦਾ, ਉਹਨੂੰ ਸਕੂਲ ਲਾ ਦਿੱਤਾ ਜਾਂਦਾ। ਅੱਜ ਹੋਰ ਸਵੇਰੇ ਹੋਰ ਸਮਾਂ ਗੁਜ਼ਰਦਾ ਗਿਆ। ਰਮਾ ਦੇਵੀ ਆਪਣੇ ਵਾਲ ਚਿੱਟੇ ਕਰ ਲੈਂਦੀ ਆ ਆਪਣੇ ਪੁੱਤਰ ਨੂੰ ਜਵਾਨ ਕਰਦੇ ਕਰਦੇ। ਸਾਰੇ ਸ਼ੌਂਕ, ਸਾਰੇ ਚਾਅ ਆਪਣੇ ਦਿਲ ਦੇ ਵਿੱਚ ਦੱਬ ਲੈਂਦੀ ਆ, ਕਿਉਂਕਿ ਉਹਦੇ ਅੱਗੇ ਸਿਰਫ ਇੱਕ ਹੀ ਨਿਸ਼ਾਨਾ ਸੀ, ਉਹਦੇ ਪੁੱਤਰ ਦਾ ਫਿਊਚਰ, ਤੇ ਉਹ ਵੀ ਬਹੁਤ ਚੰਗਾ ਫਿਊਚਰ। ਰਾਘਵ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦਾ ਤਾਂ ਰਮਾ ਦੇਵੀ ਬਹੁਤ ਖੁਸ਼ ਹੁੰਦੀ ਆ। ਉਹ ਸੋਚਦੀ ਆ ਕਿ ਮੇਰੇ ਦਿਨ ਬਦਲਣਗੇ, ਜਦੋਂ ਮੇਰਾ ਸੋਹਣਾ ਸੁਨੱਖਾ ਜਵਾਨ ਬੇਟਾ ਨੌਕਰੀ ਕਰੂਗਾ, ਮੇਰੇ ਬਹੁਤ ਸੋਹਣੀ ਨੂੰਹ ਆਊਗੀ, ਤਾਂ ਮੇਰੇ ਵਰਗਾ ਕੌਣ ਹੋਊਗਾ? ਮੈਂ ਤਾਂ ਵਿਹਲੀ ਬਹਿ ਕੇ ਖਾਣੀ ਆ, ਮੈਂ ਜੋ ਦੁੱਖ ਪਹਿਲਾਂ ਵਾਲੀ ਉਮਰ ਦੇ ਵਿੱਚ ਦੇਖ ਲਏ, ਉਹ ਮੇਰੇ ਸਾਰੇ ਕੱਟੇ ਜਾਣੇ ਆ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਿਆ ਤੇ ਰਾਘਵ ਆ ਜਿਹੜਾ ਉਹ 10ਵੀਂ ਪਾਸ ਕਰ ਲੈਂਦਾ। ਉਸ ਤੋਂ ਬਾਅਦ ਉਹਨੂੰ ਸ਼ਹਿਰ ਪੜ੍ਹਨ ਲਾਇਆ ਜਾਂਦਾ। ਪਲੱਸ 2 ਕਰਦਾ, ਗ੍ਰੈਜੂਏਸ਼ਨ ਕਰਦਾ, ਡਿਪਲੋਮਾ ਕਰਦਾ ਤੇ ਨਾਲ ਦੀ ਨਾਲ ਹੀ ਉਹਨੂੰ ਨੌਕਰੀ ਮਿਲ ਜਾਂਦੀ ਹੈ, ਕਿਉਂਕਿ ਰਾਘਵ ਬਹੁਤ ਮਿਹਨਤੀ ਸੀ। ਜਦੋਂ ਉਹਨੂੰ ਨੌਕਰੀ ਮਿਲਦੀ ਆ ਤੇ ਰਮਾ ਦੇਵੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਉਹ ਸਾਰੇ ਪਿੰਡ ਦੇ ਵਿੱਚ ਲੱਡੂ ਵੰਡਦੀ ਆ ਤੇ ਕਹਿੰਦੀ ਆ ਕਿ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ। ਚਲੋ ਰਾਘਵ ਆ ਜਿਹੜਾ ਆਪਣੀ ਡਿਊਟੀ ਜੁਆਇਨ ਕਰਦਾ। ਰਾਘਵ ਨੂੰ ਡਿਊਟੀ ਜੁਆਇਨ ਕੀਤਿਆਂ ਹਜੇ 3 ਕੁ ਮਹੀਨੇ ਹੋਏ ਸੀ ਤੇ ਰਾਘਵ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਹੁਣ ਮੈਨੂੰ ਰੋਜ਼ ਡਿਊਟੀ ਤੋਂ ਆਉਣਾ ਪੈਂਦਾ ਪਿੰਡ, ਹਨੇਰਾ ਕੁ ਵੇਲਾ ਹੋ ਜਾਂਦਾ ਤੇ ਮੈਂ ਥੱਕ ਵੀ ਜਾਂਦਾ, ਵੀ ਮੈਂ ਚਾਹੁੰਦਾ ਕਿ ਮੈਂ ਸ਼ਹਿਰ ਹੀ ਫਲੈਟ ਲੈ ਲਵਾਂ। ਤਾਂ ਉਹਦੀ ਮਾਂ ਕਹਿੰਦੀ ਹੈ ਕਿ ਠੀਕ ਆ ਪੁੱਤਰ, ਤੇਰੀ ਗੱਲ ਸਹੀ ਆ, ਪਰ ਪੁੱਤਰ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਣਾ। ਉਹ ਕਹਿੰਦਾ, ਮਾਂ, ਮੈਂ ਤੈਨੂੰ ਵਿੱਚ ਵਿੱਚ ਦੀ ਆ ਕੇ ਮਿਲ ਜਾਇਆ ਕਰੂੰਗਾ। ਉਹ ਕਹਿੰਦੀ, ਠੀਕ ਹੈ। ਚਲੋ ਰਾਘਵ ਇੱਕ ਫਲੈਟ ਸ਼ਹਿਰ ਦੇ ਵਿੱਚ ਲੈ ਲੈਂਦਾ ਜਿੱਥੇ ਉਹਦੀ ਡਿਊਟੀ ਹੁੰਦੀ ਆ ਤੇ ਰਮਾ ਦੇਵੀ ਪਿੰਡ ਦੇ ਵਿੱਚ ਇਕੱਲੀ ਰਹਿ ਜਾਂਦੀ ਆ। ਪਹਿਲੇ ਕੁਝ ਮਹੀਨਿਆਂ ਦੇ ਵਿੱਚ ਰਾਘਵ ਆ ਜਿਹੜਾ ਉਹ 3-4 ਦਿਨਾਂ ਤੋਂ ਆਪਣੀ ਮਾਂ ਨੂੰ ਮਿਲਣ ਆਉਂਦਾ। ਅਗਲੇ 3-4 ਮਹੀਨਿਆਂ ਦੇ ਵਿੱਚ ਉਹ 6 6-7 ਦਿਨਾਂ ਤੋਂ ਮਿਲਣ ਆਉਂਦਾ। ਫਿਰ ਉਹਦਾ ਮਿਲਣ ਆਉਣਾ ਘਟਦਾ ਜਾਂਦਾ, ਕਦੇ ਉਹ 15 ਦਿਨ ਤੋਂ ਆਉਂਦਾ, ਹੌਲੀ ਹੌਲੀ 20 ਦਿਨ ਤੇ ਮਹੀਨੇ ਗੁਜ਼ਰਨ ਲੱਗ ਜਾਂਦੇ ਆ। ਜਦੋਂ ਵੀ ਰਮਾ ਦੇਵੀ ਆਪਣੇ ਪੁੱਤਰ ਨੂੰ ਫੋਨ ਕਰਦੀ ਆ ਤੇ ਉਹ ਕਹਿ ਦਿੰਦਾ ਕਿ ਮਾਂ, ਮੈਂ ਬਿਜੀ ਹਾਂ, ਫਿਰ ਗੱਲ ਕਰੂੰ। ਤੇ ਉਹ ਆਪਣੇ ਪੁੱਤਰ ਦੀ ਫੇਰ ਨੂੰ ਉਡੀਕਦੀ ਰਹਿੰਦੀ, ਪਰ ਉਹਦਾ ਪੁੱਤਰ ਉਹਨੂੰ ਕਦੇ ਫੋਨ ਨਾ ਕਰਦਾ। ਸਮਾਂ ਗੁਜ਼ਰਦਾ ਗਿਆ। ਰਮਾ ਦੇਵੀ ਨੇ ਸੋਚਿਆ ਕਿ ਹੁਣ ਮੇਰਾ ਪੁੱਤਰ ਜਵਾਨ ਹੋ ਗਿਆ ਤੇ ਮੈਂ ਉਹਦਾ ਵਿਆਹ ਕਰਾਂ। ਉਹ ਆਪਣੇ ਪੁੱਤਰ ਨੂੰ ਮਿਲਣ ਦੀ ਕੋਸ਼ਿਸ਼ ਕਰਦੀ, ਪਰ ਉਹਦਾ ਪੁੱਤਰ ਕਦੇ ਵੀ ਉਹਨੂੰ ਮਿਲਣ ਨਾ ਆਉਂਦਾ। ਅੱਜ ਰਾਘਵ ਦਾ 25ਵਾਂ ਜਨਮ ਦਿਨ ਸੀ ਤੇ ਰਾਘਵ ਦੀ ਮਾਂ ਨੂੰ ਇਹ ਸੀ ਕਿ ਮੇਰਾ ਪੁੱਤਰ 25 ਸਾਲ ਦਾ ਹੋ ਗਿਆ, ਵੀ ਮੈਂ ਉਹਨੂੰ ਫੋਨ ਕਰਕੇ ਉਹਦੇ ਜਨਮ ਦਿਨ ਦੀ ਵਧਾਈ ਦੇਵਾਂ ਤੇ ਉਹਦੇ ਵਿਆਹ ਦੀ ਗੱਲ ਕਰਾਂ। ਰਮਾ ਦੇਵੀ ਸਵੇਰ ਤੋਂ ਫੋਨ ਲਾਉਣ ਲੱਗਦੀ ਆ, ਪਰ ਰਾਘਵ ਆ ਜਿਹੜਾ ਫੋਨ ਨਹੀਂ ਚੱਕਦਾ। ਰਾਤ ਨੂੰ ਫਿਰ ਰਮਾ ਦੇਵੀ ਆਪਣੇ ਪੁੱਤਰ ਨੂੰ ਫੋਨ ਲਾਉਂਦੀ ਆ ਤੇ ਉਹਦਾ ਪੁੱਤਰ ਫੋਨ ਚੱਕ ਕੇ ਕਹਿੰਦਾ, ਕੀ ਮਾਂ, ਤੂੰ ਸਵੇਰ ਦੀ ਫੋਨ ਲਾਉਣ ਲੱਗੀ ਆ, ਦੋਸਤਾਂ ਦੇ ਵਿੱਚ ਬੈਠਾ, ਬਿਜੀ ਆ। ਉਹ ਕਹਿੰਦੀ, ਪੁੱਤਰ, ਮੈਂ ਤਾਂ ਬਸ ਤੈਨੂੰ ਜਨਮ ਦਿਨ ਦੀ ਵਧਾਈ ਦੇਣ ਲਈ ਫੋਨ ਕੀਤਾ। ਤੂੰ ਅੱਜ 25 ਸਾਲ ਦਾ ਹੋ ਗਿਆ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਤੂੰ ਇੱਕ ਬਹੁਤ ਵਧੀਆ ਨੌਕਰੀ ਕਰਦਾ, ਮੇਰਾ ਸੁਪਨਾ ਪੂਰਾ ਹੋ ਗਿਆ। ਕਹਿੰਦਾ, ਚੰਗਾ ਮਾਂ, ਹੁਣ ਭਾਸ਼ਣ ਨਾ ਦੇ, ਠੀਕ ਆ। ਐਡੀ ਰਾਤ ਨੂੰ ਕੀ ਲੋੜ ਪਈ ਸੀ ਜਨਮ ਦਿਨ ਵਿਸ਼ ਕਰਨ ਦੀ? ਜੇ ਨਾ ਵੀ ਜਨਮ ਦਿਨ ਵਿਸ਼ ਕਰਦੀ, ਫਿਰ ਵੀ ਜਨਮ ਦਿਨ ਤਾਂ ਹੋ ਹੀ ਗਿਆ ਸੀ, ਮੈਂ ਦੋਸਤਾਂ ਨਾਲ ਪਾਰਟੀ ਕਰ ਲਈ ਸੀ। ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਰਮਾ ਦੇਵੀ ਦਾ ਮਨ ਉਦਾਸ ਹੋ ਜਾਂਦਾ। ਉਹ ਕਹਿੰਦੀ, ਪੁੱਤਰ, ਤੈਨੂੰ ਮਿਲਣ ਨੂੰ ਜੀ ਕਰਦਾ। ਉਹ ਕਹਿੰਦਾ, ਠੀਕ ਹੈ, ਚੱਲ ਕੱਲ੍ਹ ਨੂੰ ਆਊਂਗਾ। ਰਮਾ ਦੇਵੀ ਖੁਸ਼ੀ-ਖੁਸ਼ੀ ਫੋਨ ਕੱਟ ਦਿੰਦੀ ਆ ਤੇ ਉਹ ਸਾਰੀ ਰਾਤ ਖਿੜਕੀ 'ਚ ਬੈਠੀ ਸੋਚਦੀ ਰਹਿੰਦੀ ਆ ਵੀ ਕੱਲ੍ਹ ਨੂੰ ਮੇਰਾ ਪੁੱਤਰ ਆਊਗਾ, ਮੈਂ ਉਹਦੇ ਨਾਲ ਗੱਲਾਂ ਬਾਤਾਂ ਕਰੂੰ, ਉਹਦੇ ਨਾਲ ਵਿਆਹ ਦੀ ਗੱਲ ਕਰੂੰ, ਉਹਦੇ ਵਾਸਤੇ ਕੁੜੀ ਦੇਖਾਂਗੇ। ਸੁਪਨੇ ਸਜਾਉਣ ਲੱਗ ਜਾਂਦੀ ਆ ਉਹ। ਤੇ ਚਲੋ ਅਗਲੇ ਦਿਨ ਉਹ ਫਟਾਫਟ ਕੰਮ ਖਤਮ ਕਰਦੀ ਆ ਘਰ ਦੇ ਤੇ 9 ਕੁ ਵਜੇ ਨੂੰ ਰਾਘਵ ਆ ਜਿਹੜਾ ਉਹ ਆਪਣੇ ਘਰ ਆ ਜਾਂਦਾ। ਆਪਣੇ ਪੁੱਤਰ ਨੂੰ ਵੇਖ ਕੇ ਭੱਜ ਕੇ ਉਹਦੇ ਗਲ ਲੱਗਦੀ ਆ, ਪਰ ਰਾਘਵ ਆ ਜਿਹੜਾ ਉਹ ਆਪਣੀ ਮਾਂ ਦੇ ਜ਼ਿਆਦਾ ਗਲ ਨਹੀਂ ਲੱਗਦਾ। ਉਹ ਆਪਣੇ ਕੱਪੜੇ ਸਟੇਟਸ ਵੱਲ ਵੇਖਦਾ ਹੋਇਆ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਪਸੀਨਾ ਆਉਂਦਾ, ਥੋੜ੍ਹਾ ਦੂਰ ਰਹਿ। ਰਮਾ ਦੇਵੀ ਦਾ ਮਨ ਥੋੜ੍ਹਾ ਜਿਹਾ ਦਿਲ ਟੁੱਟ ਜਾਂਦਾ, ਪਰ ਉਹ ਮੁਸਕਰਾ ਕੇ ਪਰੇ ਨੂੰ ਚਲੀ ਜਾਂਦੀ ਆ। ਉਹਨੂੰ ਕਹਿੰਦੀ ਆ, ਚੱਲ ਤੂੰ ਬੈਠ। ਉਹਦੇ ਲਈ ਪਾਣੀ ਲੈ ਕੇ ਆਉਂਦੀ ਆ, ਫਿਰ ਆਪਣੇ ਹੱਥਾਂ ਨਾਲ ਚਾਹ ਬਣਾਉਂਦੀ ਆ। ਤੇ ਉਸ ਤੋਂ ਬਾਅਦ ਚਲੋ ਉਹ ਕਹਿੰਦਾ ਕਿ ਮਾਂ, ਤੈਨੂੰ ਇਹ ਨਹੀਂ ਪਤਾ ਵੀ ਮੈਂ ਨੌਕਰੀ ਕਰਦਾ, ਮੈਂ ਵੱਡੇ ਵੱਡੇ ਲੋਕਾਂ ਦੇ ਵਿੱਚ ਬਹਿਣਾ ਉੱਠਦਾ ਤੇ ਤੂੰ ਫੋਨ ਦਾ ਕੋਈ ਟਾਈਮ ਹੀ ਨਹੀਂ ਦੇਖਦੀ ਵੀ ਕਦੋਂ ਤੂੰ ਫੋਨ ਕਰਨਾ, ਕਦੋਂ ਨਹੀਂ ਕਰਨਾ, ਤੂੰ ਕਰਦੀ ਰਹਿੰਦੀ ਆ। ਤਾਂ ਉਹ ਕਹਿੰਦੀ ਕਿ ਪੁੱਤਰ, ਇੱਕ ਮਾਂ ਦਾ ਪਿਆਰ ਹੁੰਦਾ ਆਪਣੇ ਪੁੱਤਰ ਲਈ। ਦੇਖ, ਤੂੰ ਛੋਟਾ ਜਿਹਾ ਸੀ ਹਨਾ, ਮੈਂ ਤੈਨੂੰ ਆਪਣੀ ਛਾਤੀ ਦੇ ਵਿੱਚੋਂ ਦੁੱਧ ਪਿਲਾਉਂਦੀ ਰਹੀ ਹਾਂ, ਤੈਨੂੰ ਨਾਲ ਲਾ ਕੇ ਰੱਖਦੀ ਰਹੀ ਹਾਂ, ਘੁੱਟ ਕੇ ਰੱਖਦੀ ਰਹੀ ਹਾਂ ਤੇ ਉਹ ਪਿਆਰ, ਉਹ ਵੈਰਾਗ ਮੇਰੇ ਦਿਲ 'ਚ ਹੁਣ ਵੀ ਉੱਠਦਾ। ਮੈਂ ਇਕੱਲੀ ਹੁੰਦੀ ਹਾਂ, ਮੇਰਾ ਜੀਅ ਨਹੀਂ ਲੱਗਦਾ। ਦੇਖ, ਮੈਂ ਤੈਨੂੰ ਪਾਲਿਆ, ਤੈਨੂੰ ਜਨਮ ਦਿੱਤਾ, ਤੇਰੇ ਨਾਲ ਮੋਹ ਆ ਤੇ ਇਹ ਮੋਹ ਟੁੱਟਦਾ ਤਾਂ ਹੈ ਨਹੀਂ।
ਉਹ ਕਹਿੰਦਾ, ਮਾਂ, ਤੂੰ ਇਹ ਕਹਿਣਾ ਚਾਹੁੰਦੀ ਆ ਕਿ ਮੇਰੇ ਸਿਰ ਤੇਰੇ ਦੁੱਧ ਦਾ ਕਰਜ਼ ਆ? ਉਹ ਕਹਿੰਦੀ, ਨਹੀਂ ਪੁੱਤ, ਮੈਂ ਇੱਦਾਂ ਨਹੀਂ ਕਹਿਣਾ ਚਾਹੁੰਦੀ। ਕਹਿੰਦਾ, ਨਹੀਂ ਮਾਂ, ਤੂੰ ਇੱਦਾਂ ਹੀ ਕਹਿਣਾ ਚਾਹੁੰਦੀ ਆ। ਉਹ ਕਹਿੰਦੀ, ਚੱਲ ਜੇ ਤੇਰੀ ਸੋਚ ਇੱਦਾਂ ਤਾਂ ਹੋ ਸਕਦਾ, ਪਰ ਮੈਂ ਇੱਦਾਂ ਨਹੀਂ ਕਹਿਣਾ ਚਾਹੁੰਦੀ। ਕਹਿੰਦਾ, ਤੈਨੂੰ ਪਤਾ ਮਾਂ, ਤੂੰ ਛੋਟੇ ਹੁੰਦੇ ਮੈਨੂੰ ਕਹਾਣੀਆਂ ਸੁਣਾਉਂਦੀ ਹੁੰਦੀ ਸੀ ਅਤੇ ਕਹਿੰਦੀ ਹੁੰਦੀ ਸੀ ਕਿ ਇੱਕ ਪੁੱਤਰ ਜਾਂ ਧੀ ਆਪਣੇ ਮਾਂ ਦਾ ਜੋ ਉਹਨੇ ਦੁੱਧ ਪੀਤਾ ਹੁੰਦਾ, ਉਹਦਾ ਕਰਜ਼ ਨਹੀਂ ਉਤਾਰ ਸਕਦਾ, ਪਰ ਮੈਂ ਉਤਾਰ ਸਕਦਾ ਤੇਰੇ ਦੁੱਧ ਦਾ ਕਰਜ਼। ਉਹ ਕਹਿੰਦੀ, ਅੱਛਾ ਪੁੱਤ, ਤੂੰ ਇੰਨਾ ਵੱਡਾ ਹੋ ਗਿਆ ਅਤੇ ਇੰਨਾ ਸਿਆਣਾ। ਕਹਿੰਦਾ, ਹਾਂ ਮਾਂ। ਉਹ ਕਹਿੰਦੀ, ਠੀਕ ਹੈ, ਚੱਲ ਫਿਰ ਜੇ ਤੂੰ ਮੇਰੇ ਦੁੱਧ ਦਾ ਕਰਜ਼ ਉਤਾਰਨਾ ਤਾਂ ਸ਼ਰਤਾਂ ਮੇਰੀਆਂ ਹੋਣਗੀਆਂ ਵੀ ਤੂੰ ਕੀ ਕੁਛ ਕਰਨਾ ਹੋਊ। ਉਹ ਕਹਿੰਦਾ, ਠੀਕ ਆ। ਉਹ ਕਹਿੰਦੀ, ਮੈਂ ਤੈਨੂੰ ਤਿੰਨ ਕੰਮ ਕਹੂੰਗੀ, ਉਹਨਾਂ ਤਿੰਨਾਂ ਦੇ ਵਿੱਚੋਂ ਜੇ ਤੂੰ ਇੱਕ ਵੀ ਕਰ ਲਿਆ ਬਿਨਾਂ ਚਿੜੇ ਬਿਨਾਂ ਖਿਝੇ, ਤਾਂ ਮੈਂ ਸਮਝ ਲਊ ਵੀ ਤੂੰ ਮੇਰੇ ਦੁੱਧ ਦਾ ਕਰਜ਼ ਉਤਾਰ ਦਿੱਤਾ। ਉਹ ਕਹਿੰਦਾ, ਠੀਕ ਆ। ਅਤੇ ਚਲੋ ਪਹਿਲਾ ਕੰਮ ਉਹਨੂੰ ਕਹਿੰਦੀ ਆ ਕਿ ਤੂੰ ਇੱਦਾਂ ਕਰ, 3 ਕਿੱਲੋ ਦਾ ਇੱਕ ਪੱਥਰ ਲੈ ਕੇ ਆ। ਉਹ ਕਹਿੰਦਾ ਕਿ ਕੀ ਗੱਲ ਕਰਦੀ ਆ ਮਾਂ, ਅਜੀਬ ਗੱਲ। ਉਹ ਕਹਿੰਦੀ, ਬਸ ਤੂੰ ਕਰਨਾ, ਕੁਐਸਚਨ ਨਹੀਂ ਕਰਨਾ। ਚਲੋ ਉਹ ਨਾ ਇੱਕ 3 ਕਿੱਲੋ ਦਾ ਪੱਥਰ ਲੈ ਆਉਂਦਾ ਅਤੇ ਉਹ ਉਸ ਪੱਥਰ ਨੂੰ ਲਿਫਾਫੇ ਦੇ ਵਿੱਚ ਪਾ ਕੇ ਉਹਨੂੰ ਕਹਿ ਦਿੰਦੀ ਆ ਕਿ ਇਹਨੂੰ ਆਪਣੇ ਪੇਟ ਨਾਲ ਬੰਨ੍ਹ। ਪੇਟ 'ਤੇ ਰੱਖ ਕੇ ਉੱਪਰ ਦੀ ਕੱਪੜਾ ਬੰਨ੍ਹ ਦਿੰਦੀ ਆ। ਅਤੇ ਉਹ ਕਹਿੰਦਾ ਕਿ ਮਾਂ, ਇਹ ਕੀ ਬੇਹੁਦਾ ਮਜ਼ਾਕ ਆ? ਉਹ ਕਹਿੰਦੀ, ਬਸ ਤੂੰ ਚੁੱਪ ਰਹਿ, ਜੇ ਤੂੰ ਪ੍ਰੀਖਿਆ ਦੇਣੀ ਆ ਨਾ, ਦੁੱਧ ਦਾ ਕਰਜ਼ ਉਤਾਰਨਾ, ਤੇ ਤੈਨੂੰ ਸਾਰਾ ਕੁਝ ਸਹਿਣਾ ਪਊ। ਚਲੋ ਚੁੱਪ ਕਰ ਜਾਂਦਾ ਅਤੇ ਉਹਨੂੰ ਉਹਦੇ ਪੇਟ ਨਾਲ ਬੰਨ੍ਹ ਦਿੰਦੀ ਆ ਅਤੇ ਉਹਨੂੰ ਕਹਿੰਦੀ ਕਿ ਇਸ ਪੱਥਰ ਨੂੰ ਤੂੰ ਹਟਾਉਣਾ ਨਹੀਂ ਹੈਗਾ ਪੇਟ ਤੋਂ। ਜਦੋਂ ਵੀ ਤੂੰ ਕੋਈ ਕੰਮ ਕਰਨਾ, ਖਾਣਾ ਪੀਣਾ, ਬੈਠਣਾ, ਆਰਾਮ ਕਰਨਾ, ਇਹਨੂੰ ਨਾਲ ਹੀ ਰੱਖਣਾ। ਚਲੋ ਰਾਘਵ ਆ ਜਿਹੜਾ, ਉਹ ਸੋਚਦਾ ਵੀ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ, ਪਰ ਉਹ ਬੋਲਦਾ ਨਹੀਂ। ਉਹ ਪੇਟ ਦੇ ਨਾਲ ਪੱਥਰ ਬੰਨ੍ਹ ਕੇ ਆਪਣੇ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਹ ਤੋਂ ਕੰਮ ਹੀ ਨਹੀਂ ਹੁੰਦੇ, ਬੈਠਿਆ ਉੱਠਿਆ ਨਹੀਂ ਜਾਂਦਾ, ਉਹਨੂੰ ਭਾਰ ਲੱਗਦਾ, ਉਹਨੂੰ ਅਜੀਬ ਲੱਗਦਾ। ਰਾਤ ਤੱਕ ਉਹਦੀ ਬਿਲਕੁਲ ਬੱਸ ਹੋ ਜਾਂਦੀ ਹੈ ਅਤੇ ਉਹ ਕਹਿੰਦਾ ਕਿ ਮਾਂ, ਇਸ ਤੋਂ ਬਾਅਦ ਮੈਂ ਇਸ ਪੱਥਰ ਨੂੰ ਆਪਣੇ ਪੇਟ ਨਾਲ ਨਹੀਂ ਬੰਨ੍ਹ ਸਕਦਾ, ਤੂੰ ਇਹਨੂੰ ਉਤਾਰ ਦੇ, ਤੂੰ ਅਗਲਾ ਕੰਮ ਦੱਸ। ਉਹ ਕਹਿੰਦੀ, ਪੁੱਤਰ, ਫਿਰ ਇਹਦਾ ਮਤਲਬ ਤੂੰ ਪਹਿਲੀ ਪ੍ਰੀਖਿਆ 'ਚੋਂ ਫੇਲ ਹੋ ਗਿਆ। ਉਹ ਕਹਿੰਦਾ ਵੀ ਕੀ ਮਤਲਬ? ਕਹਿੰਦੀ, ਦੇਖ, ਜਦੋਂ ਮੈਂ ਪ੍ਰੈਗਨੈਂਟ ਸੀ, ਤੂੰ ਮੇਰੇ ਪੇਟ 'ਚ ਸੀ, ਤਾਂ 3 ਕਿੱਲੋ ਦਾ ਸੀ ਤੂੰ। ਜਦੋਂ ਮੈਂ ਤੈਨੂੰ ਆਪਣੇ ਪੇਟ ਦੇ ਵਿੱਚ ਰੱਖਿਆ ਹੋਇਆ ਸੀ ਅਤੇ ਮੈਂ ਖਾਂਦੀ ਪੀਂਦੀ ਕੰਮ ਕਰਦੀ, ਤੂੰ ਹਮੇਸ਼ਾ ਮੇਰੇ ਪੇਟ ਵਿੱਚ ਹੀ ਹੁੰਦਾ ਸੀ। ਮੈਨੂੰ ਤਾਂ ਕਦੇ ਭਾਰ ਨਹੀਂ ਲੱਗਿਆ ਸੀ ਅਤੇ ਤੈਨੂੰ ਇਸ 3 ਕਿੱਲੋ ਪੱਥਰ ਦਾ ਭਾਰ ਵੀ ਲੱਗਣ ਲੱਗ ਗਿਆ। ਇਸ ਕਰਕੇ ਤੇਰੀ ਪਹਿਲੀ ਪ੍ਰੀਖਿਆ ਜਿਹੜੀ ਉਹ ਅਸਫਲ ਹੋ ਗਈ ਆ। ਉਹ ਕਹਿੰਦਾ, ਚੱਲ ਫਿਰ ਅਗਲੀ ਪ੍ਰੀਖਿਆ। ਉਹ ਕਹਿੰਦੀ, ਠੀਕ ਹੈ, ਰਾਤ ਹੋਣ ਦੇ, ਕੱਲ੍ਹ ਦੀ ਰਾਤ ਹੋਣ ਦੇ, ਮੈਂ ਦੱਸੂੰਗੀ ਅਗਲੀ ਪ੍ਰੀਖਿਆ। ਚਲੋ ਅਗਲੇ ਦਿਨ ਉਹ ਆਪਣੇ ਕੰਮ ਨਿਬੇੜਦਾ ਅਤੇ ਰਾਤ ਹੋ ਜਾਂਦੀ ਹੈ ਅਤੇ ਰਾਤ ਨੂੰ ਉਹ ਫਿਰ ਆਪਣੀ ਮਾਂ ਕੋਲ ਆਉਂਦਾ ਅਤੇ ਉਹਦੀ ਮਾਂ ਕਹਿੰਦੀ ਕਿ ਤੂੰ ਇੱਦਾਂ ਕਰ ਪੁੱਤਰ, ਮੇਰੇ ਕੋਲ ਹੀ ਚਟਾਈ ਵਿਛਾ ਲਾ, ਜਿੱਥੇ ਮੈਂ ਪਈ ਹਾਂ, ਅਤੇ ਇੱਥੇ ਹੀ ਪੈ ਜਾ। ਖਿੜਕੀ ਦੇ ਵਿੱਚੋਂ ਠੰਡੀ ਠੰਡੀ ਹਵਾ ਆ ਰਹੀ ਸੀ ਅਤੇ ਇੱਕ ਚਟਾਈ ਵਿਛਾ ਕੇ ਉਹ ਪੈ ਜਾਂਦਾ ਅਤੇ ਉੱਪਰ ਕੰਬਲ ਲੈ ਲੈਂਦਾ। ਅੱਧੀ ਕੁ ਰਾਤ ਨੂੰ ਰਮਾ ਦੇਵੀ ਹੈ ਜਿਹੜੀ, ਉਹ ਆਪਣੇ ਪੁੱਤਰ ਨੂੰ ਉਠਾਉਂਦੀ ਹੈ ਅਤੇ ਕਹਿੰਦੀ ਹੈ ਕਿ ਰਾਘਵ ਪੁੱਤਰ, ਮੈਂ ਪਾਣੀ ਪੀਣਾ। ਚਲੋ ਉਹਦਾ ਪੁੱਤਰ ਉਨੀਂਦਰੇ ਜਿਹੇ 'ਚ ਉੱਠਦਾ ਅਤੇ ਉਹਨੂੰ ਇੱਕ ਪਾਣੀ ਦਾ ਗਲਾਸ ਲਿਆ ਦਿੰਦਾ।
ਰਮਾ ਦੇਵੀ ਕੁਛ ਪਾਣੀ ਪੀ ਲੈਂਦੀ ਆ ਤੇ ਉਸ ਤੋਂ ਬਾਅਦ ਦੂਜਾ ਪਾਣੀ ਉਹ ਬਿਸਤਰ 'ਤੇ ਡੋਲ੍ਹ ਦਿੰਦੀ ਆ। ਰਾਘਵ ਆ ਜਿਹੜਾ, ਉਹ ਥੋੜ੍ਹਾ ਗੁੱਸਾ ਜਿਹਾ ਆਉਂਦਾ ਉਹਨੂੰ, ਪਰ ਉਹ ਬੋਲਦਾ ਨਹੀਂ ਵੀ ਸਾਰਾ ਬਿਸਤਰਾ ਗਿੱਲਾ ਕਰਤਾ। ਚਲੋ ਘੰਟੇ ਬਾਅਦ ਫਿਰ ਰਮਾ ਦੇਵੀ ਉੱਠਦੀ ਆ, ਫਿਰ ਆਪਣੇ ਪੁੱਤਰ ਨੂੰ ਉਠਾ ਕੇ ਕਹਿੰਦੀ ਆ ਕਿ ਪਾਣੀ ਚਾਹੀਦਾ। ਰਾਘਵ ਮਨ ਦੇ ਵਿੱਚ ਸੋਚਦਾ ਵੀ ਹੁਣ ਤਾਂ ਹਜੇ ਪਾਣੀ ਦਿੱਤਾ ਸੀਗਾ, ਹੁਣ ਫਿਰ ਪਾਣੀ ਦੀ ਪਿਆਸ ਲੱਗੀ ਆਈ। ਚੱਲ ਇੱਦਾਂ ਬੁੜਬੁੜ ਜੇ ਕਰਦਾ ਉਹ ਫਿਰ ਪਾਣੀ ਲੈਣ ਚਲਿਆ ਜਾਂਦਾ ਤੇ ਰਮਾ ਦੇਵੀ ਫਿਰ ਇਸ ਤਰ੍ਹਾਂ ਕਰਦੀ, ਉਹ ਥੋੜ੍ਹਾ ਜਿਹਾ ਪਾਣੀ ਪੀ ਲੈਂਦੀ ਆ ਤੇ ਬਾਕੀ ਰਾਘਵ ਦੇ ਬਿਸਤਰੇ 'ਤੇ ਡੋਲ੍ਹ ਦਿੰਦੀ ਆ। ਤੇ ਹੁਣ ਰਾਘਵ ਆ ਜਿਹੜਾ, ਉਹ ਕਾਫੀ ਗੁੱਸੇ 'ਚ ਹੁੰਦਾ ਤੇ ਕਹਿੰਦਾ, ਮਾਂ ਕੀ ਕਰੀ ਜਾਂਦੀ ਆ? ਉਹ ਕਹਿੰਦੀ ਕਿ ਪੁੱਤ, ਮੈਂ ਬਜ਼ੁਰਗ ਹੋ ਗਈ ਆ, ਮੇਰੇ ਹੱਥ ਕੰਮ ਨਹੀਂ ਕਰਦੇ, ਕੰਬ ਜਾਂਦੇ ਨੇਗੇ, ਇਸ ਕਰਕੇ ਪਾਣੀ ਡੁੱਲ੍ਹ ਜਾਂਦਾ, ਸੌਰੀ ਪੁੱਤਰ। ਚਲ ਉਸ ਤੋਂ ਬਾਅਦ ਤੀਸਰੀ ਵਾਰ ਫਿਰ ਉਹ ਉਹਨੂੰ ਉਠਾਉਂਦੀ ਆ ਤੇ ਪਾਣੀ ਮੰਗਦੀ ਆ। ਤੇ ਹੁਣ ਰਾਘਵ ਆ ਜਿਹੜਾ, ਉਹ ਮੂੰਹੋਂ ਬੋਲ ਪੈਂਦਾ, ਕਹਿੰਦਾ, ਮਾਂ ਕੀ ਗੱਲ ਐ, ਬਿੰਦੇ ਬਿੰਦੇ ਤੂੰ ਪਾਣੀ ਮੰਗੀ ਜਾਂਦੀ ਹੈਗੀ? ਉਹ ਕਹਿੰਦੀ, ਪੁੱਤਰ ਫਿਰ ਮੈਂ ਕੀ ਕਰਾਂ, ਮੇਰੀ ਜ਼ੁਬਾਨ ਸੁੱਕਦੀ ਹੈ, ਮੈਂ ਤਾਂ ਮੰਗਦੀ ਹਾਂ। ਚਲੋ ਉਹ ਤੀਜੀ ਵਾਰ ਪਾਣੀ ਲੈ ਆਉਂਦਾ ਤੇ ਪਾਣੀ ਲਿਆ ਕੇ ਫਿਰ ਉਹਨੂੰ ਫੜਾਉਂਦਾ ਤੇ ਰਮਾ ਦੇਵੀ ਫਿਰ ਉਹੀ ਗੱਲ ਕਰਦੀ ਆ। ਤੇ ਹੁਣ ਰਾਘਵ ਆ ਜਿਹੜਾ ਕਹਿੰਦਾ, ਮਾਂ ਤੈਨੂੰ ਸਮਝ ਨਹੀਂ ਆਉਂਦੀ, ਇੱਕ ਤਾਂ ਠੰਡ ਆ, ਇੱਕ ਤੂੰ ਮੈਨੂੰ ਪਾਇਆ ਇੱਥੇ ਆ ਹਨਾ ਚਟਾਈ ਤੇ, ਉੱਤੋਂ ਤੂੰ ਇਹਨੂੰ ਗਿੱਲੀ ਕਰ ਦਿੰਦੀ ਆ, ਵੀ ਤੈਨੂੰ ਐ ਨਹੀਂ ਪਤਾ ਮੈਂ ਇੱਥੇ ਪਿਆਂਗਾ। ਉਹ ਕਹਿੰਦੀ, ਪੁੱਤਰ ਤੂੰ ਦੂਜੀ ਪ੍ਰੀਖਿਆ ਚੋਂ ਵੀ ਫੇਲ ਹੋ ਗਿਆ। ਉਹ ਕਹਿੰਦਾ, ਕੀ ਮਤਲਬ? ਰਮਾ ਦੇਵੀ ਕਹਿੰਦੀ, ਦੇਖ ਜਦੋਂ ਤੂੰ ਛੋਟਾ ਸੀ, ਸਰਦੀਆਂ ਦੇ ਦਿਨ ਹੁੰਦੇ ਸੀ, ਤੂੰ ਰਾਤ ਨੂੰ ਵਾਰ-ਵਾਰ ਉੱਠਦਾ ਸੀ, ਮੈਂ ਬਹੁਤ ਉਨੀਂਦਰੇ 'ਚ ਹੁੰਦੀ ਸੀ, ਕੰਮ ਕਰਕੇ ਥੱਕੀ ਹੁੰਦੀ ਸੀ, ਜ਼ਿੰਮੇਵਾਰੀ ਸੀ ਮੇਰੇ ਸਿਰ 'ਤੇ, ਪਰ ਜਦੋਂ ਤੂੰ ਦੁੱਧ ਮੰਗਦਾ ਸੀ ਤੇ ਮੈਂ ਤੈਨੂੰ ਦੁੱਧ ਪਿਲਾਉਂਦੀ ਸੀ ਤੇ ਤੂੰ ਦੁੱਧ ਪੀ ਕੇ ਆਪਣਾ ਜੋ ਬਾਥਰੂਮ ਹੁੰਦਾ ਸੀ ਬੈੱਡ 'ਤੇ ਹੀ ਕਰ ਦਿੰਦਾ ਸੀ ਤੇ ਮੈਂ ਤੈਨੂੰ ਸੁੱਕੇ ਪਾਸੇ ਪਾ ਲੈਂਦੀ ਸੀ, ਆਪ ਗਿੱਲੇ ਪਾਸੇ ਪੈਂਦੀ ਸੀ। ਰਾਤ ਨੂੰ ਤੂੰ ਪਤਾ ਨਹੀਂ 4 ਵਾਰ ਬਾਥਰੂਮ ਕਰਦਾ ਸੀ ਕਿ 5 ਵਾਰ ਕਰਦਾ ਸੀ, ਪਰ ਮੈਂ ਕਦੇ ਨਹੀਂ ਖਿਜੀ ਸੀ। ਮੈਂ ਤੈਨੂੰ ਹਮੇਸ਼ਾ ਸੁੱਕੇ ਥਾਂ 'ਚ ਪਾਉਂਦੀ ਰਹੀ ਹਾਂ ਤੇ ਆਪ ਮੈਂ ਗਿੱਲੇ 'ਚ ਪੈ ਜਾਂਦੀ ਸੀ। ਤੇ ਤੂੰ ਪਾਣੀ ਦੇ ਗਲਾਸ ਤੋਂ ਘਬਰਾ ਗਿਆ, ਪਾਣੀ ਡੁੱਲਣ ਤੋਂ ਡਰ ਗਿਆ। ਤੇਰੇ ਬਾਥਰੂਮ 'ਚੋਂ ਕਿੰਨੀ ਸਮੈਲ ਆਉਂਦੀ ਸੀ ਜਿਹੜੀ ਮੈਂ ਜਿਹਦੇ ਉੱਪਰ ਪੈਂਦੀ ਸੀ, ਮੈਂ ਕਦੇ ਤੈਨੂੰ ਕਿਹਾ ਅੱਜ ਤੱਕ? ਉਹ ਕਹਿੰਦਾ, ਸੌਰੀ ਮਾਂ, ਚੱਲ ਇਹ ਪ੍ਰੀਖਿਆ ਨਹੀਂ ਮੈਂ ਪਾਸ ਕਰ ਸਕਦਾ, ਹੁਣ ਤੂੰ ਮੈਨੂੰ ਤੀਜੀ ਦੱਸ। ਚਲੋ ਕਹਿੰਦੀ ਵੀ ਦੇਖ ਲਾ, ਹਜੇ ਵੀ ਸੋਚ ਲਾ, ਤੀਜੀ ਚੈਲੰਜ ਆ ਮੇਰਾ ਇਹ, ਤੂੰ ਕਰਨਾ ਕਿ ਨਹੀਂ ਕਰਨਾ? ਕਹਿੰਦਾ, ਨਹੀਂ ਕਰੂੰਗਾ। ਚਲੋ ਉਹ ਕਹਿੰਦੀ ਕਿ ਠੀਕ ਹੈ, ਅਗਲੇ ਦਿਨ ਸਵੇਰ ਦਾ ਇੰਤਜ਼ਾਰ ਕਰ। ਤੇ ਅਗਲੇ ਦਿਨ ਸਵੇਰਾ ਹੋ ਜਾਂਦਾ। ਅਗਲੇ ਦਿਨ ਸਵੇਰਾ ਜਦੋਂ ਹੁੰਦਾ ਤੇ ਰਾਘਵ ਆਪਣੀ ਮਾਂ ਕੋਲ ਆਉਂਦਾ, ਉਹਨੂੰ ਕਹਿੰਦਾ ਕਿ ਮਾਂ ਤੀਜੀ ਪ੍ਰੀਖਿਆ ਵੀ ਸ਼ੁਰੂ ਕਰ, ਚਲੋ ਵੀ ਖਤਮ ਹੋਊਗੀ, ਪਰ ਇਹ ਹਨਾ ਸ਼ੁਰੂ ਹੋਊ ਤੇ ਖਤਮ ਹੋਊ। ਤਾਂ ਰਮਾ ਦੇਵੀ ਹੈ ਜਿਹੜੀ, ਉਹ ਚਾਹ ਲੈਣ ਜਾਂਦੀ ਆ ਤੇ ਇੰਨੇ ਨੂੰ ਉਹਨਾਂ ਦੀ ਖਿੜਕੀ ਦੇ ਵਿੱਚ ਇੱਕ ਚਿੜੀ ਆ ਕੇ ਬਹਿ ਜਾਂਦੀ ਆ। ਤੇ ਜਦੋਂ ਰਾਘਵ ਨੂੰ ਉਹ ਚਾਹ ਪਿਆਉਂਦੀ ਆ, ਚਾਹ ਦੋਨੋਂ ਪੀਂਦੇ ਆ ਮਾਂ ਪੁੱਤ, ਤੇ ਉਹ ਪੁੱਛਦੀ ਆ ਕਿ ਰਾਘਵ ਉਹ ਆਪਣੀ ਖਿੜਕੀ 'ਚ ਕੀ ਆ? ਉਹ ਕਹਿੰਦਾ, ਮਾਂ ਚਿੜੀ ਆ।
ਫਿਰ ਰਮਾ ਦੇਵੀ ਥੋੜ੍ਹੇ ਟਾਈਮ ਬਾਅਦ ਪੁੱਛਦੀ ਆ ਕਿ ਰਾਘਵ, ਉਹ ਕੀ ਆ? ਉਹ ਸੋਚਦਾ ਵੀ ਮਾਂ ਨੂੰ ਕੀ ਹੋ ਗਿਆ। ਫਿਰ ਉਹ ਕਹਿੰਦਾ, ਚਿੜੀ ਆ ਮਾਂ। ਤੀਜੀ ਵਾਰ ਫਿਰ, ਚੌਥੀ ਵਾਰ, ਪੰਜਵੀਂ ਵਾਰ। ਜਦੋਂ ਪੰਜ ਵਾਰ ਰਮਾ ਇਹ ਗੱਲ ਪੁੱਛਦੀ ਆ ਤਾਂ ਰਾਘਵ ਜਿਹੜਾ ਉੱਥੋਂ ਉੱਠ ਕੇ ਖੜ੍ਹਾ ਹੋ ਜਾਂਦਾ ਤੇ ਕਹਿੰਦਾ, ਕੀ ਮਾਂ, ਤੂੰ ਬੋਲੀ ਹੋ ਗਈ ਆ? ਤੈਨੂੰ ਸੁਣਦਾ ਨਹੀਂ? ਮੈਂ ਤੈਨੂੰ ਕਿੰਨੇ ਵਾਰ ਦੱਸਤਾ, ਪੰਜ ਵਾਰ ਦੱਸਤਾ ਮੈਂ ਤੈਨੂੰ ਵੀ ਉਹ ਚਿੜੀ ਆ, ਤੂੰ ਵਾਰ-ਵਾਰ ਇੱਕ ਗੱਲ ਕਰ ਰਹੀ ਆ, ਤੂੰ ਕਿਉਂ ਦਿਮਾਗ ਖਰਾਬ ਕੀਤਾ ਮੇਰਾ? ਉਹ ਕਹਿੰਦੀ ਕਿ ਪੁੱਤਰ, ਤੂੰ ਤੀਜੀ ਪ੍ਰੀਖਿਆ ਚੋਂ ਵੀ ਫੇਲ ਹੋ ਗਿਆ। ਉਹ ਕਹਿੰਦਾ, ਕੀ ਮਤਲਬ? ਉਹ ਕਹਿੰਦੀ, ਹੁਣ ਸਾਰੀਆਂ ਗੱਲਾਂ ਦੇ ਮਤਲਬ ਵੀ ਮੈਂ ਸਮਝਾਊਂ। ਜਦੋਂ ਤੂੰ ਛੋਟਾ ਸੀ ਨਾ, 3 ਸਾਲ ਦਾ, ਆਪਣੀ ਖਿੜਕੀ ਦੇ ਵਿੱਚ ਇੱਕ ਕਬੂਤਰ ਆ ਕੇ ਬੈਠਾ ਸੀ ਤੇ ਤੂੰ ਮੈਨੂੰ ਇਹ ਗੱਲ 24 ਵਾਰ ਪੁੱਛੀ ਸੀ ਕਿ ਮੰਮੀ ਉਹ ਕੀ ਆ, ਮੰਮੀ ਉਹ ਕੀ ਆ, ਤੇ ਮੈਂ ਹਰ ਵਾਰ ਤੇਰੀ ਗੱਲ ਦਾ ਹੱਸ ਕੇ ਜਵਾਬ ਦਿੱਤਾ ਸੀ ਤੇ ਤੈਨੂੰ ਦੱਸਿਆ ਸੀ ਕਿ ਉਹ ਕਬੂਤਰ ਹੈ, ਉਹ ਕਬੂਤਰ ਹੈ, ਕਬੂਤਰ ਹੈ। ਪਰ ਮੈਂ ਅੱਕੀ ਨਹੀਂ ਸੀ ਤੇਰੇ ਵਾਂਗੂ। 24 ਵਾਰ ਮੈਂ ਇਸ ਕੁਐਸਚਨ ਦਾ ਆਨਸਰ ਦਿੱਤਾ ਸੀ ਤੇ ਤੈਨੂੰ ਖਿਝ ਕੇ ਨਹੀਂ ਪਈ ਸੀ, ਤੇਰੇ ਤੇ ਗੁੱਸਾ ਨਹੀਂ ਹੋਈ ਸੀ। ਤੂੰ ਮੇਰਾ ਜਾਨ ਤੋਂ ਪਿਆਰਾ ਪੁੱਤਰ ਸੀ, ਮੈਂ ਤੈਨੂੰ ਇੰਨਾ ਪਿਆਰ ਕਰਦੀ ਸੀ ਕਿ ਤੂੰ ਮੈਨੂੰ ਵਾਰ-ਵਾਰ ਕੋਈ ਗੱਲ ਪੁੱਛਦਾ ਸੀ ਤੇ ਮੈਂ ਖਿਝਦੀ ਨਹੀਂ ਸੀ, ਤੇ ਤੂੰ ਤਾਂ ਪੰਜ ਵਾਰੀ 'ਚ ਖਿਝ ਗਿਆ। ਹਜੇ ਤੂੰ ਉੱਤੋਂ ਕਹਿਣਾ ਕਿ ਮੈਂ ਤੇਰੇ ਦੁੱਧ ਦਾ ਕਰਜ਼ ਉਤਾਰ ਸਕਦਾ। ਤੂੰ ਤਿੰਨੇ ਪ੍ਰੀਖਿਆਵਾਂ 'ਚੋਂ ਫੇਲ ਆ, ਇਸ ਲਈ ਤੂੰ ਮੇਰੇ ਦੁੱਧ ਦਾ ਕਰਜ਼ ਨਹੀਂ ਉਤਾਰ ਸਕਦਾ। ਮੈਂ ਤੈਨੂੰ ਕਹਿੰਦੀ ਨਹੀਂ ਕਿ ਤੇਰੇ ਸਿਰ ਮੇਰੇ ਦੁੱਧ ਦਾ ਕਰਜ਼ ਆ, ਮੈਂ ਨਹੀਂ ਕਦੇ ਕਿਹਾ। ਤੇਰਾ ਪਿਆਰ ਮੈਨੂੰ ਮਜਬੂਰ ਕਰਦਾ ਤੈਨੂੰ ਫੋਨ ਕਰਨ ਲਈ, ਤੇਰੇ ਨਾਲ ਗੱਲ ਕਰਨ ਲਈ, ਨਹੀਂ ਤਾਂ ਦਿਨ ਤਾਂ ਮੇਰੇ ਵੀ ਲੰਘ ਜਾਂਦੇ ਆ। ਪਰ ਮੈਂ ਜਿਹੜੀ ਆਪਣੀ ਜਵਾਨੀ ਤੈਨੂੰ ਜਵਾਨ ਕਰਨ ਦੇ ਵਿੱਚ ਖਰਾਬ ਕੀਤੀ, ਮੈਂ ਤਾਂ ਖਰਾਬ ਹੀ ਕਹੂੰ ਜਦੋਂ ਤੂੰ ਮੇਰੀ ਜਵਾਨੀ ਦੇ ਬਲੀਦਾਨ ਦੀ ਕਦਰ ਨਹੀਂ ਕੀਤੀ। ਤੇ ਤੂੰ ਅੱਜ ਇੰਨਾ ਸਿਆਣਾ ਹੋ ਗਿਆ ਕਿ ਤੈਨੂੰ ਮਾਂ ਦੀ ਹਰ ਗੱਲ ਉਲਟੀ ਲੱਗਦੀ ਆ। ਤੂੰ ਆਪਣੀ ਮਾਂ ਲਈ ਥੋੜ੍ਹਾ ਸਮਾਂ ਨਹੀਂ ਕੱਢ ਸਕਦਾ। ਕੀ ਤੈਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿ ਮੇਰੀ ਮਾਂ ਇਕੱਲੀ ਕਿਵੇਂ ਰਹਿੰਦੀ ਹੋਊਗੀ? ਦੇਖ, ਤੂੰ ਬੇਸ਼ੱਕ ਮੇਰਾ ਨਾ ਕਰ, ਪਰ ਮੈਂ ਤੇਰਾ ਕਰਦੀ ਰਹੂੰਗੀ ਤੇ ਤੂੰ ਮੈਨੂੰ ਇੰਨਾ ਕੁ ਝੱਲ ਲਿਆ ਕਰ, ਬਸ ਮੇਰੀ ਇਹੀ ਬੇਨਤੀ ਆ। ਜਿੰਨਾ ਟਾਈਮ ਮੇਰੀ ਮੌਤ ਨਹੀਂ ਆਉਂਦੀ, ਮੈਂ ਤੈਨੂੰ ਯਾਦ ਕਰਦੇ ਰਹਿਣਾ। ਤਾਂ ਰਾਘਵ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਉਹ ਆਪਣੀ ਮਾਂ ਦੇ ਪੈਰਾਂ ਦੇ ਵਿੱਚ ਡਿੱਗ ਪੈਂਦਾ ਤੇ ਉਹਨੂੰ ਕਹਿੰਦਾ ਕਿ ਮਾਂ, ਮੈਨੂੰ ਮਾਫ ਕਰ ਦੇ, ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਤਾਂ ਸੱਚਮੁੱਚ ਹੀ ਇਹ ਗੱਲ ਕਦੇ ਨਹੀਂ ਸੋਚੀ ਸੀ, ਮੈਂ ਤਾਂ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਗਿਆ ਸੀ। ਪਰ ਮਾਂ, ਇਹ ਗੱਲ ਸੱਚ ਆ ਕਿ ਕੋਈ ਵੀ ਔਲਾਦ ਆਪਣੀ ਮਾਂ ਦੇ ਦੁੱਧ ਦਾ ਕਰਜ਼ ਨਹੀਂ ਉਤਾਰ ਸਕਦੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।